ਦੁਆਬੇ ਦੀ ਪ੍ਰਸਿੱਧ university Sant Baba Bhag Singh university, ਜਿਸ university ਨੇ ਬਹੁਤ ਸਾਰੇ ਵੱਡੇ ਉਪਰਾਲੇ ਕੀਤੇ ਹਨ, ਇਸ university ਵੱਲੋਂ ਅੱਜ ਇੱਕ ਹੋਰ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ।
ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ Sant Baba Bhag Singh University, ਇਹਨਾਂ ਦੇ ਸਰਪ੍ਰਸਤ ਜਿਹੜੇ ਆ ਬਾਬਾ ਜੀ ਨੇ ਆਪਣਾ ਮਿਹਰ ਭਰਿਆ ਹੱਥ ਸਾਡੇ ਤੇ ਰੱਖਿਆ ਤੇ ਅੱਜ ਅਸੀਂ ਮਾਸਟਰ ਐਥਲੈਟਿਕ ਐਸੋਸੀਏਸ਼ਨ ਜਿਹੜੀ ਹੈ ਉਹ ਬਣਨ ਜਾ ਰਹੀ ਹੈ। ਸਾਡਾ ਮੇਨ ਮਤਲਬ ਇਹੀ ਹੈ ਕਿ ਹਰੇਕ ਸਲੈਬ ਦੇ ਵਿੱਚ ਪੈਂਤੀ ਪਲੱਸ ਜਿੰਨੇ ਵੀ ਏਜ ਕੈਟਾਗਰੀ ਹੈ ਉਹਨਾਂ ਨੂੰ ਮੈਕਸੀਮਮ ਕੰਪੀਟੀਸ਼ਨ ਮਿਲੇ। ਤੋ ਔਰ ਮੇਨ ਮੋਟੋ ਹੈ ਕਿ ਜਿਹੜੇ ਬੱਚੇ ਨੇ ਅਸੀਂ ਉਹਨਾਂ ਨੂੰ ਸਪੋਰਟਸ ਵੱਲ ਜੋੜੀਏ।
ਦੇਖੋ ਜੀ, ਅਸੀਂ ਤਾਂ ਕੁਛ ਨਹੀਂ ਕਰ ਰਹੇ, ਸਿਰਫ ਬਾਬਾ ਜੀ ਦੀ ਕਿਰਪਾ ਨਾਲ ਹੋ ਰਿਹਾ ਆ। ਅੱਗੇ ਸਾਡੀ ਜੀ ਕੋਸ਼ਿਸ਼, ਜਿਹੜੇ ਸਾਡੇ ਮੈਂਬਰ ਸਾਹਿਬਾਨ ਆਏ ਨੇ, ਸੀਨੀਅਰ ਐਥਲੀਟ ਆਏ ਨੇ, ਆਫੀਸਰ ਆਏ ਨੇ, ਸਾਡੀ ਤਾਂ ਤੱਕ ਕੋਸ਼ਿਸ਼ ਹੈ ਜੀ ਅਸੀਂ ਇੰਟਰਨੈਸ਼ਨਲ ਵੀ ਕੰਪੀਟੀਸ਼ਨ ਇਸ university ਦੇ ਵਿੱਚ ਕਰਾਈਏ।
Sant Baba Bhag Singh ji ਉਹਨਾਂ ਦੀ ਰਹਿਨਮਾਈ ਦੇ ਵਿੱਚ ਜੋ ਕੁਛ ਇਹ ਹੋ ਰਿਹਾ ਆ, ਬਹੁਤ ਹੀ ਵਧੀਆ ਹੋ ਰਿਹਾ ਆ ਔਰ ਸਾਨੂੰ ਇਹਦੇ ਵਿੱਚ ਸਾਰਿਆਂ ਨੂੰ ਹੀ, ਜਿੰਨੇ ਵੀ ਐਥਲੀਟ ਆ ਬਾਹਰੋਂ ਜਾਂ ਨੇੜਿਓਂ, ਉਹ ਸਾਰਿਆਂ ਨੂੰ ਆ ਕੇ ਇੱਥੇ ਭਾਗ ਲੈਣਾ ਚਾਹੀਦਾ ਆ, ਬੱਚਿਆਂ ਦਾ ਹੌਸਲਾ ਵਧਾਉਣਾ ਚਾਹੀਦਾ ਹੈ।
ਬਲਵੰਤ ਸਿੰਘ ਜਿਹੜੇ ਇੰਟਰਨੈਸ਼ਨਲ ਸਪੋਰਟਸਮੈਨ ਨੇ, ਇਹ ਇਹਦੀ ਮੇਨ ਹੈਡਿੰਗ ਕਰ ਰਹੇ ਨੇ। ਉਹਨਾਂ ਨਾਲ ਡਾਕਟਰ ਸਾਹਿਬ ਬੈਠੇ ਨੇ, ਡਾਕਟਰ ਸਾਹਿਬ ਦੀ ਡਿਊਟੀ ਬਾਬਾ ਜੀ ਨੇ ਲਾਈ ਹੋਈ ਹੈ ਤੇ ਇਹ ਰਲ ਕੇ ਇੱਕ ਪੂਰੀ ਸਾਡੀ ਐਸੋਸੀਏਸ਼ਨ ਦੀ ਜਿਹੜੀ ਫਾਰਮਿੰਗ ਕਰ ਲੈਣਗੇ ਤੇ ਉਹਦੇ ਬਾਅਦ ਅਸੀਂ ਫਿਰ ਗਿਆਰਾਂ ਤਰੀਕ ਨੂੰ, ਮੇਰਾ ਖਿਆਲ ਗਿਆਰਾਂ ਤਰੀਕ ਨੂੰ ਅਸੀਂ ਜਨਵਰੀ ਨੂੰ ਕ੍ਰਾਸ ਕੰਟਰੀ ਦਾ ਪਹਿਲਾ ਯੂਨਿਟ ਕਰਵਾਉਣ ਜਾ ਰਹੇ ਹਾਂ। ਅੱਗੋਂ ਜਿੱਦਾਂ ਬਾਬਾ ਜੀ ਸਾਨੂੰ ਹੁਕਮ ਕਰਨਗੇ, ਕਿਉਂਕਿ ਅਸੀਂ ਸਾਰੇ ਉਹਨਾਂ ਦੀ ਸਬਮਿਸ਼ਨ 'ਚ ਹੈਗੇ ਹਾਂ, ਜਿਸ ਤਰ੍ਹਾਂ ਉਹ ਕਹਿਣਗੇ ਅਸੀਂ ਉੱਦਾਂ ਕਰਾਂਗੇ।
ਤੇ ਆਉਣ ਵਾਲੇ ਸਮੇਂ ਵਿੱਚ ਬੱਚੇ ਇਸ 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 ਪਲੇਅਰ ਆਪਣੀ ਗੇਮ ਦੇ ਨਾਲ ਜੁੜਨ।
ਇਹ ਬੜੇ ਮਾਣ ਦੀ ਗੱਲ ਹੈਗਾ ਜਿਸ ਵਿੱਚ ਇਹ ਨਸ਼ਿਆਂ ਵਿਰੁੱਧ ਬੜੀ ਵੱਡੀ ਮੁਹਿੰਮ ਹੋਵੇਗੀ ਤੇ ਸਾਰੇ ਬੱਚੇ ਫਿਜ਼ੀਕਲੀ ਫਿਟ ਰਹਿਣਗੇ।
ਤੇ ਸਾਡੀ ਜੀ ਪਹਿਲਾਂ ਗੱਲਬਾਤ ਆਪ ਜੀ ਦੇ ਚੈਨਲ ਥਰੂ ਹੋਈ ਸੀਗੀ ਵੀ ਆਪਾਂ ਕ੍ਰੋਸ ਕੰਟਰੀ ਜਾਂ ਆਪਾਂ ਮਾਸਟਰ ਗੇਮ Sant Baba Bhag Singh University ਦੇ ਨਾਮ ਤੇ ਕਰਾਉਣੀ ਆ। ਅੱਜ ਸਾਨੂੰ ਉਹ ਭਾਗਾਂ ਵਾਲਾ ਸਮਾਂ ਆ ਗਿਆ ਕਿ ਅੱਜ ਅਸੀਂ ਇਸ ਪੋਸਟਰ ਨੂੰ ਰਿਲੀਜ਼ ਕਰ ਰਹੇ ਹਾਂ। ਅਸੀਂ ਗਿਆਰਾਂ ਜਨਵਰੀ ਵੀਹ ਸੌ ਛੱਬੀ 'ਚ ਜੀ ਪਹਿਲੀ ਮੈਰਾਥਨ ਕਰਾ ਰਹੇ ਹਾਂ ਜੀ ਸੰਤ ਬਾਬਾ university ਤੋਂ।
ਸਪੋਰਟਸ ਬੜੀ ਚੰਗੀ ਚੀਜ਼ ਆ, ਜੇ ਸਪੋਰਟਸ ਨਾਲ ਜੁੜਾਂਗੇ ਅਸੀਂ ਨਸ਼ਿਆਂ ਤੋਂ ਵੀ ਬਚਾਂਗੇ ਔਰ ਸਾਡਾ ਕਰੈਕਟਰ ਵੀ ਉੱਚਾ ਰਹੇਗਾ, ਐਜੂਕੇਸ਼ਨ ਦਾ ਸਟੈਂਡਰਡ ਵੀ ਵਧੀਆ ਹੋਏਗਾ ਜੀ।
ਜੋ ਇੱਥੋਂ ਦੇ ਕਰਤਾ ਧਰਤਾ ਬਾਬਾ ਜਨਕ ਸਿੰਘ ਹੋਣੀ ਔਰ ਬਾਬਾ ਬਾਬਾ ਮੋਹਨ ਸਿੰਘ ਜੀ, ਇਹ ਇਹ ਦੋਨਾਂ ਦੀ ਸਰਪ੍ਰਸਤੀ ਦੇ ਨਾਲ ਇਹ ਜਿਹੜੀ university ਹੈ ਬੁਲੰਦੀਆਂ ਤੇ ਜਾ ਰਹੀ ਹੈ। ਉਹ ਦੋਨਾਂ ਨੇ ਸਾਨੂੰ ਇਸ ਗੱਲ ਦਾ ਮਾਣ ਬਖਸ਼ਿਆ ਕਿ ਸਾਡੀ ਜਿਹੜੀ ਐਫੀਲੀਏਸ਼ਨ ਹੈ ਮਾਸਟਰ ਐਸੋਸੀਏਸ਼ਨ ਦੀ, ਉਹ ਸਾਨੂੰ ਦੇਣ ਜਾ ਰਹੇ ਨੇ।
ਅ, Sant Baba Bhag Singh master athletic association ਦੇ ਮੈਂਬਰ ਸਾਹਿਬਾਨ, ਜਿਨ੍ਹਾਂ ਦੇ ਨਾਲ ਵਿਸਤਾਰਪੂਰਵਕ ਜਿਹੜੀ ਅਸੀਂ ਗੱਲਬਾਤ ਕੀਤੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ-ਕਿਹੜੇ ਵੱਡੇ ਉਪਰਾਲੇ ਕਰਦੇ ਨੇ, ਉਹ ਅੱਗੇ ਇਸੇ ਚੈਨਲ ਰਾਹੀਂ ਤੁਹਾਨੂੰ ਅੱਗੇ ਵੀ ਇਹਨਾਂ ਦੀਆਂ ਗਤੀਵਿਧੀਆਂ ਤੇ ਅਸੀਂ ਝਾਤ ਮਰਾਉਂਦੇ ਰਵਾਂਗੇ।
ਸੋ ਤੁਸੀਂ ਜੁੜੇ ਹੋ khuaspur Tv channel ਦੇ ਨਾਲ ਔਰ ਮੈਂ ਹਾਂ ਤੁਹਾਡਾ ਆਪਣਾ ਕੁਲਵੀਰ ਸਿੰਘ ਕੁੜਿਆਲ, ਔਰ ਅੱਜ ਜ਼ਿਲ੍ਹਾ ਜਲੰਧਰ ਦੇ ਪਿੰਡ khiala ਵਿਖੇ ਖੜ੍ਹੇ ਹਾਂ। ਦੱਸ ਦਈਏ ਕਿ ਦੁਆਬੇ ਦੀ ਪ੍ਰਸਿੱਧ university Sant Baba Bhag Singh University, ਜਿਸ university ਨੇ ਬਹੁਤ ਸਾਰੇ ਵੱਡੇ ਉਪਰਾਲੇ ਕੀਤੇ ਹਨ, ਬੱਚਿਆਂ ਨੂੰ ਪੜ੍ਹਾਈ ਦੇ ਖੇਤਰ ਦੇ ਵਿੱਚ ਵੱਡਾ ਉਪਰਾਲਾ ਕਰੀ ਹੈ university. ਇਸ university ਵੱਲੋਂ ਅੱਜ ਇੱਕ ਹੋਰ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ university ਜਿਹੜੀ ਹੈਗੀ ਆ Sant Baba Bhag Singh University master athletics association ਜਿਹੜੀ ਹੈ ਇੱਕ ਬਣਾਉਣ ਜਾ ਰਹੀ ਹੈ, ਔਰ ਇਸ ਮੰਤਵ ਦੇ ਨਾਲ ਅੱਜ ਜਿਹੜੇ ਹੈਗੇ ਆ ਪੰਜਾਬ ਦੇ ਜਿਹੜੇ ਆ ਔਰ ਨੈਸ਼ਨਲ ਐਥਲੀਟ ਜਿਹੜੇ ਅੱਜ ਇਕੱਠੇ ਹੋਏ ਸਨ। ਸੋ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਇਸ ਐਸੋਸੀਏਸ਼ਨ ਦਾ ਮਕਸਦ ਕੀ ਰਹਿਣ ਵਾਲਾ ਹੈਗਾ ਤੇ ਇਹ ਜਿਹੜੀ ਐਸੋਸੀਏਸ਼ਨ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ-ਕਿਹੜੇ ਜਿਹੜੇ ਆ ਕੰਮ ਕਰੇਗੀ। ਸੋ ਸਾਡੇ ਨਾਲ ਜਿਹੜੇ ਇਸ ਵੇਲੇ ਨੈਸ਼ਨਲ ਐਥਲੀਟ ਜਿਹੜੇ ਆ ਜੁੜ ਚੁੱਕੇ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜਿਹੜੀ ਹੈਗੀ ਆ ਉਹਨਾਂ ਨੂੰ ਐਸੋਸੀਏਸ਼ਨ ਜਿਹੜੀ ਆ ਬਣਾਈ ਆ, ਉਹਨਾਂ ਨੂੰ ਉਹਨਾਂ ਨੂੰ ਇਸ ਕੰਮ ਦੇ ਲਈ ਸਭ ਤੋਂ ਪਹਿਲਾਂ ਆਪਾਂ ਵਧਾਈ ਦਿੰਦੇ ਆ ਜੀ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ ਜੀ।
Thank you very much. ਮੈਂ ਮਨਮੋਹਨ ਐਡਵੋਕੇਟ ਜਲੰਧਰ ਤੋਂ ਹਾਂ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ Sant Baba Bhag Singh University ਇਹਨਾਂ ਦੇ ਸਰਪ੍ਰਸਤ ਜਿਹੜੇ ਆ ਬਾਬਾ ਜੀ ਨੇ ਆਪਣਾ ਮਿਹਰ ਭਰਿਆ ਹੱਥ ਸਾਡੇ ਤੇ ਰੱਖਿਆ ਤੇ ਅੱਜ ਅਸੀਂ ਮਾਸਟਰ ਐਥਲੈਟਿਕ ਐਸੋਸੀਏਸ਼ਨ ਜਿਹੜੀ ਹੈ ਉਹ ਬਣਨ ਜਾ ਰਹੀ ਹੈ। ਸਾਡਾ ਮੇਨ ਮਤਲਬ ਇਹੀ ਹੈ ਕਿ ਹਰੇਕ ਸਲੈਬ ਦੇ ਵਿੱਚ ਪੈਂਤੀ ਪਲੱਸ ਜਿੰਨੇ ਵੀ ਏਜ ਕੈਟਾਗਰੀ ਹੈ ਉਹਨਾਂ ਨੂੰ ਮੈਕਸੀਮਮ ਕੰਪੀਟੀਸ਼ਨ ਮਿਲੇ। ਤੋ ਔਰ ਮੇਨ ਮੋਟੋ ਹੈ ਕਿ ਜਿਹੜੇ ਬੱਚੇ ਨੇ ਅਸੀਂ ਉਹਨਾਂ ਨੂੰ ਸਪੋਰਟਸ ਵੱਲ ਜੋੜੀਏ ਤੇ ਰਲ ਮਿਲ ਕੇ ਅਸੀਂ ਸਾਰਾ ਇਸ ਸਪੋਰਟਸ ਦੇ ਜਿਹੜੇ ਟੂਰਨਾਮੈਂਟਸ, ਕ੍ਰਾਸ ਕੰਟਰੀ, ਹੋਰ ਇਵੈਂਟਸ ਜਿਹੜੇ ਹੈਗੇ ਨੇ ਉਹ ਕਰਵਾਈਏ, ਤਾਂ ਕਿ ਅਸੀਂ ਰਲ ਮਿਲ ਕੇ ਬੱਚਿਆਂ ਨੂੰ ਵੀ ਉਤਸ਼ਾਹ ਨਾਲ ਅੱਗੇ ਜੋੜੀਏ, ਤਾਂ ਕਿ ਉਹ ਨਸ਼ਿਆਂ ਤੋਂ ਹੋਰ ਦੂਜੇ ਪਾਸੇ ਉਹਨਾਂ ਦਾ ਝੁਕਾਅ ਆਵੇ। ਤੇ that's why ਇਹ ਸਾਡਾ ਮੋਟੋ ਹੈਗਾ।
ਠੀਕ ਹੈ ਸਰ, ਅੱਜ ਮੀਟਿੰਗ ਹੋਈ ਹੈ ਜੀ, Sant Baba Bhag Singh University ਮੀਟਿੰਗ ਹੋਈ ਹੈ, ਸਾਰੇ ਐਥਲੀਟਸ ਅੱਜ ਇਕੱਠੇ ਹੋਏ ਨੇ ਜੀ, ਤੇ ਅੱਜ ਅ, ਸਭ ਅ, ਕਿਹੜਾ ਫੈਸਲਾ ਲਿਆ ਗਿਆ ਜੀ?
ਸਾਡੇ ਸਭ ਤੋਂ ਪਹਿਲਾਂ ਇਹ ਹੈ ਕਿ ਅਸੀਂ ਰਿਕੁਐਸਟ ਕਰਨੀ ਹੈ ਅ, ਸ- ਸ- ਬਾਬਾ ਜੀ ਨੂੰ ਕਿ ਸਾਡੀ ਜਿਹੜੀ ਇਹ ਰਿਕੁਐਸਟ ਹੈ ਉਹ ਕਬੂਲ ਕੀਤੀ ਜਾਵੇ, ਸਾਨੂੰ ਐਫੀਲੀਏਸ਼ਨ ਦਿੱਤੀ ਜਾਵੇ। ਸਾਡੇ ਨਾਲ ਡਾਕਟਰ ਸਾਹਿਬ ਹੈਗੇ ਨੇ, ਇਹਨਾਂ ਨੂੰ ਅਸੀਂ ਰਿਕੁਐਸਟ ਕੀਤੀ, ਉਹ ਕਿਤੇ ਰੁਝੇਵੇਂ ਕਾਰਨ ਬਾਬਾ ਜੀ ਆ ਨਹੀਂ ਸਕੇ, ਤੋ ਸਾਡੀ ਇਹ ਰਿਕੁਐਸਟ ਉਹਨਾਂ ਨੂੰ ਕਨਵੇ ਕਰ ਦੇਣਗੇ। ਇੱਕ ਪੂਰੀ ਯੂਨਿਟ ਬਣ ਜਾਏਗਾ। ਇਹ 'ਚ ਸਾਡੇ ਸੈਕਟਰੀ, ਪ੍ਰੈਜ਼ੀਡੈਂਟ ਸਾਰੇ ਬਲਵੰਤ ਸਿੰਘ ਜਿਹੜੇ ਇੰਟਰਨੈਸ਼ਨਲ ਸਪੋਰਟਸਮੈਨ ਨੇ, ਇਹ ਇਹਦੀ ਮੇਨ ਹੈਡਿੰਗ ਕਰ ਰਹੇ ਨੇ। ਉਹਨਾਂ ਨਾਲ ਡਾਕਟਰ ਸਾਹਿਬ ਬੈਠੇ ਨੇ, ਡਾਕਟਰ ਸਾਹਿਬ ਦੀ ਡਿਊਟੀ ਬਾਬਾ ਜੀ ਨੇ ਲਾਈ ਹੋਈ ਹੈ ਤੇ ਇਹ ਰਲ ਕੇ ਇੱਕ ਪੂਰੀ ਸਾਡੀ ਐਸੋਸੀਏਸ਼ਨ ਦੀ ਜਿਹੜੀ ਫਾਰਮਿੰਗ ਕਰ ਲੈਣਗੇ ਤੇ ਉਹਦੇ ਬਾਅਦ ਅਸੀਂ ਫਿਰ ਗਿਆਰਾਂ ਤਰੀਕ ਨੂੰ, ਮੇਰਾ ਖਿਆਲ ਗਿਆਰਾਂ ਤਰੀਕ ਨੂੰ ਅਸੀਂ ਜਨਵਰੀ ਨੂੰ ਕ੍ਰਾਸ ਕੰਟਰੀ ਦਾ ਪਹਿਲਾ ਯੂਨਿਟ ਕਰਵਾਉਣ ਜਾ ਰਹੇ ਹਾਂ। ਅੱਗੋਂ ਜਿੱਦਾਂ ਬਾਬਾ ਜੀ ਸਾਨੂੰ ਹੁਕਮ ਕਰਨਗੇ, ਕਿਉਂਕਿ ਅਸੀਂ ਸਾਰੇ ਉਹਨਾਂ ਦੀ ਸਬਮਿਸ਼ਨ 'ਚ ਹੈਗੇ ਹਾਂ, ਜਿਸ ਤਰ੍ਹਾਂ ਉਹ ਕਹਿਣਗੇ ਅਸੀਂ ਉੱਦਾਂ ਕਰਾਂਗੇ। That's why thank you very much.
Sir, ਦੇਖਦੇ ਹਾਂ ਆਪਾਂ ਅਜੋਕੇ ਸਮੇਂ ਦੇ ਵਿੱਚ ਨਸ਼ਿਆਂ ਦਾ ਯੁੱਗ ਹੈ ਔਰ ਵੱਡਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਹੈਗਾ ਵਾ, ਔਰ ਮੇਰੇ ਹਿਸਾਬ ਨਾਲ ਇਹ ਦੁਆਬੇ ਦਾ ਪਹਿਲਾ ਜਿਹੜਾ ਹੈ ਐਸੋਸੀਏਸ਼ਨ ਹੋਏਗੀ ਜਿਹੜੀ ਇਸ ਏਰੀਆ ਦੇ ਵਿੱਚ ਕੰਮ ਕਰੇਗੀ।
ਬਿਲਕੁਲ ਐਗਜ਼ੈਕਟਲੀ, ਇਹ ਅ, ਸਰਦਾਰ ਕੁਲਵੰਤ ਭਾਜੀ ਨੇ ਬਾਬਾ ਜੀ ਨਾਲ ਗੱਲ ਕੀਤੀ ਸੀ, ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ ਕਿ ਉਹ ਕਹਿੰਦੇ ਵੀ ਇਹ ਅਸੀਂ ਨਾਲ ਸਪੋਰਟਸ ਦੇ ਇਵੈਂਟ ਤੇ ਕਰਾਵਾਂਗੇ। ਸਾਡਾ ਮੇਨ ਮੋਟਿਵ ਵੀ ਇਹੀ ਹੋਏਗਾ ਕਿ ਜਿੰਨੇ ਬੱਚਿਆਂ ਨੂੰ ਵੱਧ ਤੋਂ ਵੱਧ ਅਸੀਂ ਮੈਸੇਜ ਦੇ ਸਕੀਏ ਔਰ ਜਦੋਂ ਅਸੀਂ ਟੂਰਨਾਮੈਂਟ ਕਰਾਵਾਂਗੇ, ਅਸੀਂ ਕਿਸੇ ਨਾ ਕਿਸੇ ਇੱਕ ਬੰਦੇ ਦੀ ਪੰਦਰਾਂ ਮਿੰਟ ਵਾਸਤੇ ਇਹਦੀ ਪੋਜ਼ਿਟਿਵ ਟਾਕ ਕਰਾਵਾਂਗੇ ਤਾਂ ਕਿ ਨਸ਼ਿਆਂ ਤੋਂ ਬੱਚੇ ਦੂਰ ਰਹਿਣ ਤੇ ਸਪੋਰਟਸ ਦੇ ਨਾਲ ਜੁੜਨ। ਔਰ ਮੈਂ ਆਪਣੇ ਅ, ਇੱਕ ਸਾਡਾ ਇੱਕ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਹੈ, ਅਸੀਂ ਉਹਦੇ ਵੱਲੋਂ ਵੀ ਅਮ, ਅ, ਸਾਡੇ ਡਾਕਟਰ ਐਸ ਪੀ ਸਿੰਘ ਓਬਰਾਏ ਨੇ, ਉਹਨਾਂ ਨੂੰ ਰਿਕੁਐਸਟ ਕਰਾਂਗੇ, ਸਰਦਾਰ ਅਮਰਜੋਤ ਸਿੰਘ ਜਲੰਧਰ ਤੋਂ ਜ਼ੋਨਲ ਪ੍ਰੈਜ਼ੀਡੈਂਟ ਨੇ, ਉਹ ਵੀ ਇੱਥੇ ਆਉਣ ਤਾਂ ਕਿ ਅਸੀਂ ਹੋਰ ਇਹਦੇ ਵਿੱਚ ਜਿਹੜੇ ਇੱਥੋਂ ਦੇ ਨੀਡੀ ਸਟੂਡੈਂਟਸ ਹੈਗੇ ਨੇ, ਉਹਨਾਂ ਨੂੰ ਅਸੀਂ ਸਕਾਲਰਸ਼ਿਪ ਦੇ ਸਕੀਏ। ਨਾਲ ਸਾਡਾ ਇਹ ਵੀ ਸਾਈਮਲਟੇਨੀਅਸਲੀ ਸਪੋਰਟਸ ਦੇ ਨਾਲ ਨਾਲ ਸਾਡਾ ਇਹ ਜਿਹੜਾ ਮੰਤਵ ਹੈਗਾ। Thank you very much.
ਠੀਕ ਹੈ, thank you ਜੀ।
Thank you.
ਸੋ ਸਾਡੇ ਨਾਲ ਨੈਸ਼ਨਲ ਐਥਲੀਟ ਸਰਦਾਰ ਕੁਲਵੰਤ ਸਿੰਘ ਜੀ ਪਧਿਆਣਾ, ਸਾਬਕਾ ਥਾਣੇਦਾਰ ਨੇ, ਸਾਡੇ ਨਾਲ ਮੌਜੂਦ ਨੇ। ਸੋ ਉਹ ਇਸ ਐਸੋਸੀਏਸ਼ਨ ਦੇ ਅਹਿਮ ਮੈਂਬਰ ਨੇ। ਸੋ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਵੀ ਆਪਾਂ ਐਸੋਸੀਏਸ਼ਨ ਦੀ ਵਧਾਈ ਦਿੰਦੇ ਹਾਂ ਜੀ। ਬਹੁਤ ਬਹੁਤ ਵਧਾਈ ਕੁਲਵੰਤ ਸਾਹਿਬ ਜੀ।
ਬਹੁਤ ਬਹੁਤ ਮਿਹਰਬਾਨੀ ਭਾਜੀ ਤੁਹਾਡਾ। ਸ- ਮੇਰੇ ਬ- ਜਿੰਨੇ ਵੀ ਮੇਰੇ ਐਥਲੀਟ ਇੰਟਰਨੈਸ਼ਨਲ ਤੇ ਨੈਸ਼ਨਲ ਪਲੇਅਰ ਮੇਰੇ ਅੱਜ Sant baba bhag singh university ਆ ਆ ਕੇ ਉਹਨਾਂ ਨੇ ਆਪਣੀ ਹਾਜ਼ਰੀ ਲਵਾਈ ਅਤੇ ਮੀਟਿੰਗ ਵਿੱਚ ਭਾਗ ਲਿਆ। ਮੈਂ ਉਹਨਾਂ ਦਾ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ, ਜੀ ਆਇਆਂ ਆਖਦਾ ਹਾਂ। ਅਤੇ ਇਹ ਸਾਡੀ ਪਹਿਲੀ ਕ੍ਰੋਸ ਕੰਟਰੀ ਦਾ ਅਸੀਂ ਰ- ਪ੍ਰੋਗਰਾਮ ਰੱਖਿਆ ਹੋਇਆ ਜੀ ਪਹਿ ਗਿਆਰਾਂ ਜਨਵਰੀ ਦੋ ਵੀਹ ਦੋ ਹਜ਼ਾਰ ਛੱਬੀ ਨੂੰ। ਇਹ ਜਿਹੜਾ ਅ, ਆਪਣੇ ਕ੍ਰੋਸ ਕੰਟਰੀ ਦਾ ਅਸੀਂ ਪ੍ਰੋਗਰਾਮ ਬਣਾਇਆ ਕ੍ਰੋਸ ਕਰਾਉਣ ਦਾ, ਉਹਦੇ ਵਿੱਚ ਵੱਧ ਤੋਂ ਵੱਧ ਅਸੀਂ ਹਰੇਕ ਪਲੇਅਰ ਨੂੰ ਅ, ਇਹੋ ਹੀ ਦੱਸ ਰਹੇ ਹਾਂ ਵੀ ਵੱਧ ਤੋਂ ਵੱਧ ਐਂਟਰੀਆਂ ਆਉਣ, ਜਿਹਦੇ ਨਾਲ ਕਿ ਇਸ ਸੰਸਥਾ ਦਾ ਨਾਮ ਉੱਚਾ ਹੋਵੇ, ਲੋ ਜਿਸੇ ਕਰਕੇ ਨਸ਼ਿਆਂ ਦੇ ਜਿੰਨੀ ਐਮ ਚੱਲੀਏ ਇਹ- ਇਹਨੂੰ ਠੱਲ ਪਾਈ ਜਾਵੇ ਤੇ ਆਉਣ ਵਾਲੇ ਸਮੇਂ ਵਿੱਚ ਬੱਚੇ ਇਸ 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 ਪਲੇਅਰ ਆਪਣੀ ਗੇਮ ਦੇ ਨਾਲ ਜੁੜਨ। ਤੇ ਮੈਂ ਹੁਣ ਆਪਣੇ ਜਿੰਨੇ ਵੀ ਮੇਰੇ ਆਪਣੇ ਪਲੇਅਰ ਆਏ ਆ, ਮੇਰੇ ਮੈਨੇਜਰ ਸਾਹਿਬ ਆਏ ਨੇ, ਸਰਦਾਰ ਇੰਦਰ ਸਿੰਘ ਜੀ, ਸ- ਸਰਦਾਰ ਮੋਹਨ ਮਨਮੋਹਨ ਸਿੰਘ ਜੀ ਆਪਣੇ ਭਾਜੀ ਹੁਣੀ, ਤੇ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸਰਦਾਰ ਕੁਲਵੰਤ ਸਿੰਘ ਜੀ ਪਧਿਆਣਾ, ਨੈਸ਼ਨਲ ਐਥਲੀਟ ਨੇ ਔਰ ਦੁਆਬੇ ਦੇ ਜਿਹੜੇ ਆ ਪਿੰਡ ਪਧਿਆਣਾ ਦੇ ਜਿਹੜੇ ਉਹਨਾਂ ਨੇ ਰਾਮ ਨਾਮ ਰੋਸ਼ਨ ਕੀਤਾ ਹੈਗਾ ਔਰ ਇਸ ਵੇਲੇ ਜਿਹੜਾ ਹੈਗਾ ਵੱਡਾ ਉਪਰਾਲਾ ਜਿਹੜਾ ਹੈਗਾ ਸਾਰੇ ਰਲ ਮਿਲ ਕੇ ਜਿਹੜੇ ਆ ਐਥਲੀਟ ਕਰ ਰਹੇ ਨੇ। ਸੋ ਦੁਆਬੇ ਨੂੰ ਇੱਕ ਬਹੁਤ ਹੀ ਵੱਡੀ ਐਸੋਸੀਏਸ਼ਨ ਬਣਾ ਕੇ ਦਿੱਤੀ ਜਾ ਰਹੀ ਹੈ, ਅ, ਜਿਸ ਦਾ ਮ- ਮੁੱਖ ਮੁੱਖ ਮੰਤਵ ਜਿਹੜਾ ਹੈਗਾ ਵਾ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਔਰ ਚੰਗੇ ਜਿਹੜੇ ਆ ਪਲੇਅਰ ਪੈਦਾ ਕਰਨਾ ਹੋਵੇਗਾ। ਸੋ ਇਸ ਵੇਲੇ Sant baba bhag singh university ਵਿਖੇ ਖੜੇ ਆ ਔਰ ਐਸੋਸੀਏਸ਼ਨ ਦੀ ਇੱਕ ਵੱਡੀ ਮੀਟਿੰਗ ਹੋਈ ਹੈ। ਸਾਡੇ ਹੋਣਹਾਰ ਐਥਲੀਟ ਦਲਜੀਤ ਸਿੰਘ ਜੀ ਪਧਿਆਣਾ ਤੋਂ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਦਲਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ? ਅੱਜ ਐਸੋਸੀਏਸ਼ਨ ਦਾ ਨਿਰਮਾਣ ਹੋਇਆ ਹੈ ਜੀ, ਵੱਡਾ ਉਪਰਾਲਾ ਕਰਨ ਜਾ ਰਹੇ ਹੋ ਤੇ ਸਭ ਤੋਂ ਪਹਿਲਾਂ ਇਹ ਸੋਚ ਕਿੱਦਾਂ ਬਣੀ ਜੀ ਆਪਣੀ?
ਸਭ ਤੋਂ ਪਹਿਲਾਂ ਜੀ ਆਪ ਜੀ ਦੇ ਨਿਊਜ਼ ਚੈਨਲ ਨੂੰ welcome, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਔਰ ਸਾਡੇ ਐਸੋਸੀਏਸ਼ਨ ਨੂੰ ਉੱਪਰ ਲਿਜਾਣ ਦਾ ਹੰਗਾਰਾ ਮਾਰਿਆ।
ਇਹ ਸਾਡੀ ਜੀ ਪਹਿਲਾਂ ਗੱਲਬਾਤ ਆਪ ਜੀ ਦੇ ਚੈਨਲ ਥਰੂ ਹੋਈ ਸੀਗੀ ਵੀ ਆਪਾਂ ਕ੍ਰੋਸ ਕੰਟਰੀ ਜਾਂ ਆਪਾਂ ਮਾਸਟਰ ਗੇਮ Sant baba bhag Singh university ਦੇ ਨਾਮ ਤੇ ਕਰਾਉਣੀ ਆ। ਅੱਜ ਸਾਨੂੰ ਉਹ ਭਾਗਾਂ ਵਾਲਾ ਸਮਾਂ ਆ ਗਿਆ ਕਿ ਅੱਜ ਅਸੀਂ ਇਸ ਪੋਸਟਰ ਨੂੰ ਰਿਲੀਜ਼ ਕਰ ਰਹੇ ਹਾਂ। ਅਸੀਂ ਗਿਆਰਾਂ ਜਨਵਰੀ ਵੀਹ ਸੌ ਛੱਬੀ 'ਚ ਜੀ ਪਹਿਲੀ ਮੈਰਾਥਨ ਕਰਾ ਰਹੇ ਹਾਂ ਜੀ ਸੰਤ ਬਾਬਾ university ਤੋਂ। ਇਹਦੇ ਵਿੱਚ ਹਰ ਇੱਕ ਵਰਗ ਦੇ ਭਾਗ ਲੈ ਸਕਦੇ, ਤਿੰਨ ਕਿਲੋਮੀਟਰ, ਪੰਜ ਕਿਲੋਮੀਟਰ, ਦਸ ਕਿਲੋਮੀਟਰ। ਪੰਜ ਸਾਲ ਤੋਂ ਲੈ ਕੇ ਜੀ ਤਿੰਨ ਕਿਲੋਮੀਟਰ ਦੇ ਵਿੱਚ ਹਰ ਕੋਈ ਪਾਰਟੀਸਪੇਟ ਕਰ ਸਕਦਾ। ਉਹ ਤੋਂ ਉੱਪਰ ਜੀ ਨੱਬੇ ਸਾਲ ਤੱਕ, ਪਚਾਨਵੇਂ ਸਾਲ ਤੱਕ ਵੀ ਬਜ਼ੁਰਗ ਜਿਹੜੇ ਪਾਰਟੀਸਪੇਟ ਕਰ ਸਕਦੇ ਆ ਜੀ।
ਆਪਾਂ ਦੇਖਦੇ ਹਾਂ ਜੀ, ਸੰਤ ਬਾਬਾ ਮਲਕੀਤ ਸਿੰਘ ਹੁਣਾਂ ਦੀ ਗੱਲ ਕਰੀਏ, ਸੰਤ ਬਾਬਾ ਦਿਲਾਵਰ ਸਿੰਘ ਜੀ ਬ੍ਰਹਮ ਜੀ ਹੁਣਾਂ ਦੀ ਗੱਲ ਕਰੀਏ, ਉਹਨਾਂ ਨੇ ਵੱਡਾ ਇੱਕ ਉਪਰਾਲਾ ਕੀਤਾ ਸੀਗਾ ਕਿ ਇੱਕ university ਇਸ ਏਰੀਏ ਨੂੰ ਬਣਾ ਕੇ ਦਿੱਤੀ। ਦੁਆਬੇ ਦੇ ਵਿੱਚ ਆਪਾਂ ਪਹਿਲੀ university ਕਹਿ ਸਕਦੇ ਹਾਂ ਜਿਹੜੀ ਵੱਡੀ ਇਸ ਵੇਲੇ ਵੱਡਾ ਕੰਮ ਕਰ ਰਹੀ ਹੈ, ਬੱਚਿਆਂ ਨੂੰ ਪੜ੍ਹਾਈ ਦੇ ਖੇਤਰ ਦੇ ਵਿੱਚ ਅੱਗੇ ਲਿਜਾਣ ਦਾ ਕੰਮ ਕਰ ਰਹੀ ਹੈ। ਸੋ ਉਹਨਾਂ ਦੇ ਨਾਲ ਨਾਲ ਅੱਜ ਇੱਕ ਹੋਰ ਵੱਡਾ ਉਪਰਾਲਾ ਜਿਹੜਾ ਐਸੋਸੀਏਸ਼ਨ ਬਣਾ ਕੇ ਤੁਸਾਂ ਨੇ ਕੀਤਾ ਹੈ ਜੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੇ-ਕਿਹੜੇ ਉਪਰਾਲੇ ਕੀਤੇ ਜਾ ਸਕਦੇ ਆ ਜੀ?
ਦੇਖੋ ਜੀ, ਅਸੀਂ ਤਾਂ ਕੁਛ ਨਹੀਂ ਕਰ ਰਹੇ, ਸਿਰਫ ਬਾਬਾ ਜੀ ਦੀ ਕਿਰਪਾ ਨਾਲ ਹੋ ਰਿਹਾ ਆ। ਅੱਗੇ ਸਾਡੀ ਜੀ ਕੋਸ਼ਿਸ਼, ਜਿਹੜੇ ਸਾਡੇ ਮੈਂਬਰ ਸਾਹਿਬਾਨ ਆਏ ਨੇ, ਸੀਨੀਅਰ ਐਥਲੀਟ ਆਏ ਨੇ, ਆਫੀਸਰ ਆਏ ਨੇ, ਸਾਡੀ ਤਾਂ ਤੱਕ ਕੋਸ਼ਿਸ਼ ਹੈ ਜੀ ਅਸੀਂ ਇੰਟਰਨੈਸ਼ਨਲ ਵੀ ਕੰਪੀਟੀਸ਼ਨ ਇਸ university ਦੇ ਵਿੱਚ ਕਰਾਈਏ ਜੀ।
ਠੀਕ ਹੈ ਜੀ, ਬਹੁਤ ਧੰਨਵਾਦ ਜੀ ਦਲਜੀਤ ਸਿੰਘ ਪਧਿਆਣਾ ਜੀ, ਜਿਨ੍ਹਾਂ ਨੇ ਹੈਗੀਆਂ ਕਾਫੀ ਨੈਸ਼ਨਲਸ ਔਰ ਜਿਹੜੀਆਂ ਪੰਜਾਬ ਦੀਆਂ ਜਿਹੜੀਆਂ ਐਥਲੈਟਿਕਸ ਦੇ ਚੈਂਪੀਅਨਸ਼ਿਪ ਜਿਹੜੀਆਂ ਉਹਨਾਂ ਨੇ ਹਾਸਲ ਕੀਤੀਆਂ ਨੇ, ਆਪਣੇ ਮੈਡਲਸ ਵਗੈਰਾ ਲਏ ਨੇ। ਸੋ ਸਾਡੇ ਨਾਲ ਹੋਰ ਵੀ ਨੈਸ਼ਨਲ ਪਲੇਅਰ ਨੇ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਜੇ ਕੋਈ ਸਾਥੀ university ਦੀ ਇਸ ਐਸੋਸੀਏਸ਼ਨ ਨਾਲ ਜੁੜਨਾ ਚਾਹੁੰਦਾ ਹੈ ਜਾਂ ਉਹ ਇਹਦੇ ਵਿੱਚ ਭਾਗ ਲੈਣਾ ਚਾਹੁੰਦਾ ਤੇ ਉਹਦੇ ਲਈ ਉਹਨੂੰ ਕੀ ਕਰਨਾ ਪਏ? ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਸ਼ੋਕ ਕੁਮਾਰ ਪੌਲ, ਮੈਂ retired as senior manager from Punjab National Bank. ਅੱਜ ਬੜੀ ਮਾਣ ਦੀ, ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਆਪਾਂ ਮਾਸਟਰ ਫੈਡਰੇਸ਼ਨ ਆਫ ਇੰਡੀਆ ਦੀ ਕਲਾ ਆਪਣੇ ਫੈਡਰੇਸ਼ਨ ਕ੍ਰੀਏਟ ਕਰ ਰਹੇ ਹੈਗੇ ਆ। ਇਹ ਬੜੇ ਮਾਣ ਦੀ ਗੱਲ ਹੈਗਾ ਜਿਸ ਵਿੱਚ ਇਹ ਨਸ਼ਿਆਂ ਵਿਰੁੱਧ ਬੜੀ ਵੱਡੀ ਮੁਹਿੰਮ ਹੋਵੇਗੀ ਤੇ ਸਾਰੇ ਬੱਚੇ ਫਿਜ਼ੀਕਲੀ ਫਿਟ ਰਹਿਣਗੇ। ਇਹ ਉਹਨਾਂ ਵਾਸਤੇ ਮੌਕਾ ਹੋ- ਬੜਾ ਵਧੀਆ ਮੌਕਾ ਹੈਗਾ ਕਿ ਉਹ ਆਪਣੇ ਆਪ ਨੂੰ ਫਿਜ਼ੀਕਲੀ ਫਿਟ ਰੱਖਣਗੇ, ਤੰਦਰੁਸਤ ਰਹਿਣਗੇ। ਜੇ ਉਹ ਤੰਦਰੁਸਤ ਰਹਿਣਗੇ ਤਾਂ ਹੀ ਉਹ ਹਰੇਕ ਕੰਮ ਵਧੀਆ ਕੰਮ ਕਰ ਸਕਦੇ, ਸਟੱਡੀ ਕਰ ਸਕਦੇ ਹੈਗੇ ਆ, ਆਪਣੀ ਲਾਈਫ ਰਾਈਜ਼ ਕਰ ਸਕਦੇ ਹੈਗੇ ਆ। Thank you sir.
Sir, ਆਪਾਂ ਦੇਖਦੇ ਹਾਂ ਅਜੋਕਾ ਸਮਾਂ, ਜਦ ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਹੈ ਔਰ ਭਾਈ ਸਾਹਿਬ ਉਹਨਾਂ ਨੇ ਵੀ ਦੱਸਿਆ ਕਿ ਇਹਦਾ ਮੁੱਖ ਮੋਟਿਵ ਜਿਹੜਾ ਹੈ ਜਾਂ ਮੇਨ ਮੰਤਵ ਜਿਹੜਾ ਇਹਦਾ ਹੈ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ ਜੀ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਸਰ, ਇਸ ਤਰ੍ਹਾਂ ਹੈਗਾ, ਮੇਰੀ ਉਮਰ ਇਸ ਟਾਈਮ ਅਠਾਹਠ ਰਨਿੰਗ ਹੈ। ਜੋ ਆਪਣੀ ਲਾਈਫ ਦੇਖਿਆ ਗਿਆ, ਮੈਂ ਸਕੂਲ ਕਾਲਜ ਵਿੱਚ ਐਮ ਅਪ ਟੂ ਐਮਏ ਤੱਕ ਪੜ੍ਹਿਆ ਹੈਗਾ ਤੇ ਅੱਜ ਕੱਲ੍ਹ ਬੱਚੇ ਮੁੰਡੇ ਕੁੜੀਆਂ ਇੰਨਾ ਨਸ਼ਾ ਕਰ ਰਹੇ ਹਨ ਕਿ I have never thought about it. ਸਾਡੀ ਵਾਰੀ ਕੋਈ ਨਸ਼ਾ ਨਹੀਂ ਹੁੰਦਾ ਹੈਗਾ, ਅਸੀਂ ਐਮਏ ਤੱਕ ਪੜ੍ਹੇ ਹੈਗਾ, ਬੱਚਿਆਂ ਨੂੰ ਪਤਾ ਨਹੀਂ ਕੀ ਨਸ਼ਾ, ਚਿੱਟਾ ਕੀ ਹੁੰਦਾ ਹੈ, ਨਸ਼ਾ ਕੀ ਹੁੰਦਾ ਹੈਗਾ। ਹੁਣ ਦੇਖਿਆ ਹੈਗਾ ਛੋਟੇ ਲੈ ਕੇ ਵੱਡੇ ਤੱਕ ਹਰੇਕ ਬੱਚਾ, ਮੁੰਡਾ ਕੁੜੀ ਨਸ਼ਾ ਕਰ ਰਿਹਾ ਹੈਗਾ। ਇਸ ਨਾਲ ਉਹਨਾਂ ਦੀ ਹੈਲਥ ਵੀ ਖਰਾਬ ਹੁੰਦੀ ਹੈਗੀ ਆ, ਉਹਨਾਂ ਦੇ ਪੇਰੈਂਟਸ ਵੀ ਪਰੇਸ਼ਾਨ ਹੁੰਦੇ ਆ, ਉਹਨਾਂ ਦੇ ਰਿਲੇਟਿਵਸ ਵੀ, ਉਹਨਾਂ ਦੇ ਫਰੈਂਡਸ ਵੀ ਕਾਫੀ ਪਰੇਸ਼ਾਨ ਹੁੰਦੇ ਹੈਗੇ ਆ ਤੇ ਉਹ ਆਪਣੀ ਜੀਵਨ ਵਿੱਚ ਤਰੱਕੀ ਨਹੀਂ ਕਰ ਸਕਦੇ ਹੈਗੇ ਆ।
Thank you sir.
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਜੀ। ਸੋ ਨੈਸ਼ਨਲ ਐਥਲੀਟ ਸਾਰੇ ਹੀ ਨੈਸ਼ਨਲ ਐਥਲੀਟ ਨੇ। ਅ, ਇੱਕ ਵਾਰ ਮੈਂ ਕੈਮਰਾ ਘੁਮਾ ਮੈਂ ਨੂੰ ਕਹੂੰਗਾ ਕਿ ਇੱਕ ਵਾਰ ਕੈਮਰਾ ਘੁਮਾ ਦਿੱਤਾ ਜਾਵੇ। ਸਾਰੇ ਹੀ ਚੋਟੀ ਦੇ ਨੈਸ਼ਨਲ ਐਥਲੀਟ ਨੇ ਔਰ ਗੋਲਡ ਮੈਡਲਿਸਟ ਨੇ, ਅਲੱਗ ਅ, ਬਹੁਤ ਤਰ੍ਹਾਂ ਦੇ ਮੈਡਲ ਜਿਹੜੇ ਆ ਇਹਨਾਂ ਸਾਰੇ ਐਥਲੀਟਾਂ ਨੇ ਜਿਹੜੇ ਆ ਐਥਲੈਟਿਕਸ ਰਾਹੀਂ ਪ੍ਰਾਪਤ ਕੀਤੇ ਨੇ। ਸੋ ਇੱਕ ਵਾਰ ਸਾਰਿਆਂ ਦੇ ਉੱਪਰ ਕੈਮਰਾ ਘੁਮਾ ਦਿੱਤਾ ਜਾਵੇ। ਸੋ ਅੱਜ ਵੱਡਾ ਜਿਹੜਾ ਹੈਗਾ ਵਾ ਕਹਿ ਲਓ ਵੱਡਾ ਉਪਰਾਲਾ ਕੀਤਾ ਜਾ ਰਿਹਾ ਇਹਨਾਂ ਸਾਰਿਆਂ ਵੱਲੋਂ ਔਰ ਇੱਕ ਜਿਹੜੀ ਹੈਗੀ ਆ ਐਸੋਸੀਏਸ਼ਨ ਬਣਾਈ ਗਈ ਹੈ, Sant Baba Bhag Singh ਅ, ਮਾਸਟਰ ਐਥਲੈਟਿਕ ਐਸੋਸੀਏਸ਼ਨ, ਜਿਸ ਦਾ ਮੁੱਖ ਮੰਤਵ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨਾ ਹੋਵੇਗਾ। ਸੋ ਹੋਰ ਵੀ ਬਹੁਤ ਸਾਰੇ ਨੈਸ਼ਨਲ ਐਥਲੀਟ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਸਾਡੇ ਨਾਲ ਸਰਦਾਰ ਕੇਵਲ ਸਿੰਘ ਜੀ ਮੌਜੂਦ ਨੇ, ਮਾਸਟਰ ਅ, ਜਿਹੜੇ ਆ ਐਥਲੀਟ ਨੇ, ਨੈਸ਼ਨਲ ਐਥਲੀਟ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਆਪ ਜੀ ਦਾ ਵੀ ਬਹੁਤ ਧੰਨਵਾਦ ਜੀ, ਆਪਦੇ ਚੈਨਲ ਦਾ।
ਜੀ ਸਰ, ਕਿੱਦਾਂ ਕਿੱਦਾਂ ਦੇਖਦੇ ਹੋ ਸਰ, ਅ, ਜਿਹੜਾ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ ਜੀ, ਇਸ ਉਪਰਾਲੇ ਨੂੰ ਕਿੱਦਾਂ ਦੇਖਦੇ ਹੋ ਜੀ?
ਆਪ ਇਹ ਉਪਰਾਲਾ ਬਹੁਤ ਵਧੀਆ। ਮੈਂ ਵੈਸੇ ਇੱਕ ਸਪੋਰਟਸ ਬਾਰੇ ਗੱਲ ਕਰਾਂ ਜਿਹੜੀ ਕਰ ਰਹੇ ਹਾਂ, ਇਹਦੇ ਸਰ ਕਈ ਸਾਨੂੰ ਫਾਇਦੇ ਨੇ।
ਹਾਂਜੀ। ਠੀਕ ਹੈ ਜੀ।
ਨੰਬਰ ਇੱਕ ਆਪਣੀ ਹੈਲਥ, ਦੂਸਰਾ ਅਸੀਂ ਪ੍ਰੋਫੈਸ਼ਨਲ ਗੇਮ ਕਰ ਸਕਦੇ ਹਾਂ, ਤੀਸਰਾ ਅਸੀਂ ਜੋਬ ਵਾਸਤੇ ਵੀ ਇਹਦੇ ਵਿੱਚ ਬਹੁਤ ਚਾਂਸ ਆ।
ਹੂੰ। ਜੀ। ਠੀਕ ਹੈ ਜੀ।
ਅਤੇ ਅਗਰ ਸਾਡੇ ਬੱਚੇ ਇੱਧਰ ਜੁੜਨ, ਮੈਂ ਨਹੀਂ ਕਹਿੰਦਾ ਕਿ ਸਾਰਾ ਹੀ ਪੰਜਾਬ ਨਸ਼ਿਆਂ ਨੇ ਖਾ ਲਿਆ, ਬਹੁਤ ਅਸੀਂ ਗਰਾਊਂਡਾਂ ਦੇ ਵਿੱਚ ਜਾਂਦੇ ਹਾਂ, ਬਹੁਤ ਤਗੜੇ ਪਲੇਅਰ ਆ ਔਰ ਥੋੜ੍ਹੀ ਜਿਹੀ ਉਹਨਾਂ ਨੂੰ ਗਾਈਡਲਾਈਨ ਦੀ ਜ਼ਰੂਰਤ ਆ।
ਹੂੰ। ਜੀ।
ਉਹ ਸਾਡੇ ਇੱਥੇ ਕੁਲਵੰਤ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਕਿਉਂਕਿ ਅਸੀਂ ਤਾਂ ਹੁਣ ਜੋ ਲੈਣਾ ਸੀ ਲੈ ਲਿਆ, ਪਰ ਜੋ ਕੁਛ ਅਸੀਂ ਦੇ ਸਕਦੇ ਹਾਂ ਉਹ ਇਹਨਾਂ ਦੀ ਬੜੀ ਵੱਡੀ ਦੇਣ ਆ।
ਜੀ। ਜੀ।
ਔਰ Sant baba bhag singh ji ਉਹਨਾਂ ਦੀ ਰਹਿਨੁਮਾਈ ਦੇ ਵਿੱਚ ਜੋ ਕੁਛ ਇਹ ਹੋ ਰਿਹਾ ਆ, ਬਹੁਤ ਹੀ ਵਧੀਆ ਹੋ ਰਿਹਾ ਆ। ਔਰ ਸਾਨੂੰ ਇਹਦੇ ਵਿੱਚ ਸਾਰਿਆਂ ਨੂੰ ਹੀ, ਜਿੰਨੇ ਵੀ ਐਥਲੀਟ ਆ ਬਾਹਰੋਂ ਜਾਂ ਨੇੜਿਓਂ, ਉਹ ਸਾਰਿਆਂ ਨੂੰ ਆ ਕੇ ਇੱਥੇ ਭਾਗ ਲੈਣਾ ਚਾਹੀਦਾ ਆ, ਬੱਚਿਆਂ ਦਾ ਹੌਸਲਾ ਵਧਾਉਣਾ ਚਾਹੀਦਾ ਹੈ।
ਜੀ।
ਔਰ ਸਪੋਰਟਸ ਬੜੀ ਚੰਗੀ ਚੀਜ਼ ਆ, ਜੇ ਸਪੋਰਟਸ ਨਾਲ ਜੁੜਾਂਗੇ ਅਸੀਂ ਨਸ਼ਿਆਂ ਤੋਂ ਵੀ ਬਚਾਂਗੇ ਔਰ ਸਾਡਾ ਕਰੈਕਟਰ ਵੀ ਉੱਚਾ ਰਹੇਗਾ, ਐਜੂਕੇਸ਼ਨ ਦਾ ਸਟੈਂਡਰਡ ਵੀ ਵਧੀਆ ਹੋਏਗਾ ਜੀ। ਇੰਨਾ ਕੁਛ ਕਹਿੰਦਾ ਹੋਇਆ ਕਿ ਮਜ਼ਾ।
ਇੱਕ ਇੱਕ ਸਰ ਹੋਰ ਆਪਾਂ ਦੇਖਦੇ ਹਾਂ ਜੀ, ਇਹਨਾਂ ਦੇ ਵਿੱਚ ਕੁਝ ਐਥਲੀਟ ਇੱਦਾਂ ਨੇ ਅ, ਜਿੱਦਾਂ ਆਪਣੀ ਬੈਠ ਕੇ ਮੀਟਿੰਗ ਹੋਈ ਹੈ, ਗੱਲਬਾਤ ਹੋਈ ਹੈ, ਉਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਇੱਕ ਸਪੋਰਟਸ ਕੋਟੇ ਦੇ ਵਿੱਚੋਂ ਕੋਈ ਇਹਨਾਂ ਨੇ ਨੌਕਰੀ ਵੀ ਪ੍ਰਾਪਤ ਕੀਤੀ ਹੈ ਜੀ। ਉਹ ਉਹਦੇ ਬਾਰੇ ਦੱਸਿਓ ਵੀ ਇਹ ਸਪੋਰਟਸ ਕੋਟੇ ਦੇ ਵਿੱਚੋਂ ਨੌਕਰੀ ਕਿੱਦਾਂ ਮਿਲਦੀ ਹੈਗੀ ਆ ਆ ਤੇ ਇਹਦੇ ਇਹਦੇ ਲਈ ਕੀ ਕਰਨਾ ਪੈਂਦਾ ਜੀ?
ਹੁਣ ਵੀ ਸਰ ਸਾਡੇ ਕੋਲ, ਮੇਰੇ ਕੋਲ ਇੱਕ ਮੈਸੇਜ ਆਇਆ ਆਰਮੀ ਵੱਲੋਂ, ਮੈਂ ਆਰਮੀ ਦੇ ਵਿੱਚੋਂ ਰਿਟਾਇਰ ਹਾਂ, ਅਤੇ ਉੱਥੇ ਵੀ ਸਪੋਰਟਸ ਕੋਟੇ ਵਾਸਤੇ ਲੜਕੀਆਂ ਔਰ ਲੜਕਿਆਂ ਵਾਸਤੇ ਵੈਕੈਂਸੀਆਂ ਆਉਂਦੀਆਂ ਨੇ।
ਜੀ। ਜੀ।
ਅਗਰ ਅਸੀਂ ਉਹਦਾ ਟਾਈਮ ਕੁਆਲੀਫਾਈਡ ਕਰਦੇ ਹਾਂ ਜਾਂ ਨੈਸ਼ਨਲ ਇੰਟਰਨੈਸ਼ਨਲ ਤੱਕ ਜਿਹੜੇ ਗਏ ਆ ਪਲੇਅਰ ਆ, ਔਰ ਉਹਨਾਂ ਵਾਸਤੇ ਸਪੈਸ਼ਲ ਕੋਟਾ ਆਉਂਦਾ ਆ ਸਪੋਰਟਸ ਦਾ, ਜੋ ਪੁਲਿਸ ਦੇ ਵਿੱਚ ਵੀ ਆਉਂਦਾ, ਆਰਮੀ ਦੇ ਵਿੱਚ ਵੀ ਆਉਂਦਾ ਆ, ਅਤੇ ਉਹਦਾ ਸਾਨੂੰ ਫਾਇਦਾ ਲੈਣਾ ਚਾਹੀਦਾ ਆ।
ਹੂੰ। ਜੀ।
ਬੱਚਿਆਂ ਨੂੰ ਅਸੀਂ ਤਿਆਰ ਕਰਕੇ, ਅਸੀਂ ਮੈਂ ਮੇਰਾ ਪਿੰਡ ਪੱਦੀ ਸੂਰਜ ਸਿੰਘ ਆ, ਅਸੀਂ ਉੱਥੇ ਬੱਚਿਆਂ ਨੂੰ ਤਿਆਰ ਕੀਤਾ।
ਠੀਕ ਹੈ ਜੀ।
ਸਾਡੇ ਇੱਕ ਬੈਚ ਦੇ ਪੰਜ ਬੱਚੇ ਪੁਲਿਸ ਦੇ ਵਿੱਚ ਭਰਤੀ ਹੋਏ ਸੀਗੇ।
ਜੀ।
ਤੇ ਉਹਨਾਂ ਦੇ ਵਿੱਚੋਂ ਕੁਝ ਬੱਚੇ ਸਪੋਰਟਸ ਦੇ ਵਿੱਚ ਗਏ ਨੇ, ਕੁਝ ਵੈਸੇ ਕਰ ਰਹੇ ਨੇ ਹੁਣ। ਤੇ ਇੱਕ ਸਾਨੂੰ ਹੋਰ ਬੜਾ ਫਾਇਦਾ, ਅਸੀਂ ਆਰਮੀ ਜਾਈਏ ਜਾਂ ਪੁਲਿਸ ਜਾਈਏ, ਉੱਥੇ ਜਾ ਕੇ ਆਪਣਾ ਐਜੂਕੇਸ਼ਨ ਦਾ ਜਿਹੜਾ ਸਟੈਂਡਰਡ ਹੋਰ ਵਧਾ ਸਕਦੇ ਹਾਂ। ਸਾਨੂੰ ਬਹੁਤ ਚਾਂਸ ਮਿਲਦੇ ਆ, ਪੈਸਾ ਵੀ ਮਿਲਦਾ, ਸਾਡੀ ਪੇ ਸੈਲਰੀ ਜਿਹੜੀ ਮਿਲਦੀ ਆ, ਉਹਦੇ ਨਾਲ ਸਾਨੂੰ ਸਮਾਂ ਵੀ ਮਿਲਦਾ ਆ, ਪੜ੍ਹਾਈ ਵਾਸਤੇ ਵੀ ਸਮਾਂ ਮਿਲਦਾ ਆ। ਸਾਨੂੰ ਇਹ ਮੌਕਾ ਗਵਾਉਣਾ ਨਹੀਂ ਚਾਹੀਦਾ ਤੇ ਇੱਧਰ ਆਉਣਾ ਚਾਹੀਦਾ ਬੱਚਿਆਂ ਨੂੰ, ਮੇਰੀ ਇਹ ਅਪੀਲ ਆ। ਔਰ Sant baba bhag singh ji ਉਹਨਾਂ ਦੀ ਰਹਿਨੁਮਾਈ 'ਚ ਜੋ ਕੁਛ ਹੋ ਰਿਹਾ ਆ, ਬਹੁਤ ਵਧੀਆ ਹੋ ਰਿਹਾ ਸੀ, ਉਹਨਾਂ ਦੇ ਬਹੁਤ ਧੰਨਵਾਦੀ ਹਾਂ।
ਸੋ ਵੱਡਾ ਮੰਤਵ ਲੈ ਕੇ Sant Baba Bhag Singh master athletic association ਜਿਹੜੀ ਅੱਜ ਵੱਡਾ ਮੰਤਵ ਲੈ ਕੇ ਜਿਹੜਾ ਹੈਗਾ ਅ, ਕੰਮ ਕਰਨ ਜਾ ਰਹੀ ਹੈ।
ਜੋ ਇੱਥੋਂ ਦੇ ਕਰਤਾ ਧਰਤਾ ਬਾਬਾ ਜਨਕ ਸਿੰਘ ਹੋਣੀ ਔਰ ਬਾਬਾ ਬਾਬਾ ਮੋਹਨ ਸਿੰਘ ਜੀ, ਇਹ ਇਹ ਦੋਨਾਂ ਦੀ ਸਰਪ੍ਰਸਤੀ ਦੇ ਨਾਲ ਇਹ ਅ, ਜਿਹੜੀ university ਹੈ ਬੁਲੰਦੀਆਂ ਤੇ ਜਾ ਰਹੀ ਹੈ। ਔਰ ਦੋਨਾਂ ਨੇ ਸਾਨੂੰ ਇਸ ਗੱਲ ਦਾ ਮਾਣ ਬਖਸ਼ਿਆ ਕਿ ਸਾਡੀ ਜਿਹੜੀ ਐਫੀਲੀਏਸ਼ਨ ਹੈ ਮਾਸਟਰ ਐਸੋਸੀਏਸ਼ਨ ਦੀ, ਉਹ ਸਾਨੂੰ ਦੇਣ ਜਾ ਰਹੇ ਨੇ। ਤੇ ਦੁਬਾਰਾ ਫਿਰ ਸਾਰਿਆਂ ਦਾ, ਜਿੰਨੇ ਵੀ ਸੰਤ ਮਹਾਰਾਜ ਸਾਰੇ ਇਸ university ਦੇ ਨੇ, ਉਹਨਾਂ ਦਾ ਅ, ਤਹਿ ਦਿਲ ਤੋਂ extremely thank you very much, so nice, thank you. ਇਹਨਾਂ ਦੇ ਸਪੋਰਟਸ ਦੇ ਖੇਤਰ ਦੇ ਵਿੱਚ ਤਕਰੀਬਨ ਇੰਟਰਵਰਸਿਟੀ, university ਦੇ ਵਿੱਚ ਕਈ ਬੱਚਿਆਂ ਦੇ ਮੈਡਲ ਆਏ ਨੇ ਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣਾ। ਔਰ ਇਹ ਵੀ ਪਤਾ ਲੱਗਾ ਕਿ ਆਪਾਂ ਨਸ਼ਿਆਂ ਦੀ ਗੱਲ ਜ਼ਰੂਰ ਕਰਦੇ ਹਾਂ, ਪਰ ਇੱਥੇ ਕਈ ਸਾਲਾਂ ਤੋਂ ਇਹ ਧਾਰਮਿਕ ਪੱਖੋਂ ਵੀ ਇਹ ਅ, ਜਿਹੜੀ ਹੈ ਐਜੂਕੇਸ਼ਨ ਦੇ ਰਹੇ ਨੇ ਔਰ ਇੱਕ ਵੀ ਬੱਚਾ ਇੱਥੇ ਕਿਸੇ ਨਸ਼ੇ ਦੇ ਨਾਲ ਨਹੀਂ ਜੁੜਿਆ। ਮੈਂ ਇਸ ਗੱਲ ਦੀ ਬਹੁਤ ਬਹੁਤ ਮੁਬਾਰਕਬਾਦ ਦੇਣਾ ਇਸ university ਨੂੰ ਖਾਸ ਤੌਰ ਤੇ। So thank you very much, so nice.
ਠੀਕ ਹੈ ਸਰ, ਜੇਕਰ ਬੱਚਾ ਕੋਈ ਜੁੜਨਾ ਚਾਹੁੰਦਾ ਆ, ਉਹ ਕਿਸ ਤਰ੍ਹਾਂ ਨਾਲ ਇਸ ਐਸੋਸੀਏਸ਼ਨ ਨਾਲ ਜੁੜੇ ਜੀ?
ਹਾਂ ਬਿਲਕੁਲ, ਇਹ ਸਾਡੇ ਨਾ ਕੁਲਵੰਤ ਭਾਜੀ ਔਰ ਜਿਹੜੇ ਡਾਕਟਰ ਸਾਹਿਬ ਨੇ, ਇਹ ਸਰਪ੍ਰਸਤ ਨੇ ਸਾਡੇ ਅ, ਬਾਬਾ ਜੀ, ਉਹਨਾਂ ਕੋਲੋਂ ਇਜਾਜ਼ਤ ਲੈ ਲੈਣ। ਸਾਡੇ ਕੋਲ ਐਗਜ਼ੈਕਟਿਵ ਮੈਂਬਰਸ ਦੀ ਜਗ੍ਹਾ ਕਾਫੀ ਖਾਲੀ ਹੁੰਦੀ ਹੈ ਤੇ ਜਿਹੜਾ ਵੀ ਆਵੇ ਸਾਨੂੰ ਅਸੀਂ ਉਹਦਾ welcome ਹੈ ਤੇ ਜੁੜ ਸਕਦਾ, ਇੱਕ ਪ੍ਰੋਪਰ ਇੱਕ ਐਪਲੀਕੇਸ਼ਨ ਦੇਵੇ ਤੇ ਉਹ ਅ, ਬਾਬਾ ਜੀ ਅਲਾਓ ਕਰਨਗੇ ਤੇ ਅਸੀਂ ਉਹਨਾਂ ਨੂੰ ਆਪਣੇ ਨਾਲ ਸੰਸਥਾ ਜੋੜ ਲਵਾਂਗੇ ਤੇ ਉਹ ਸਾਡੇ ਨਾਲ ਦੋ ਤਿੰਨ ਸਾਲ ਕੰਮ ਕਰੇ, ਫਿਰ ਅਸੀਂ ਉਹਨੂੰ ਆਫੀਸ਼ੀਅਲੀ ਉਹਨੂੰ ਆਪਣੇ ਨਾਲ ਅਸੀਂ ਸਾਰੀ ਫਾਰ ਐਵਰ ਜੋੜ ਕੇ ਰੱਖਾਂਗੇ। Thank you very much, thank you.
ਜੀ ਸਿੰਘ ਜੀ, ਹੁਣ ਤੁਸੀਂ ਕੀ ਕਹਿਣਾ ਚਾਹੋਗੇ ਲਾਸਟ ਦੇ ਵਿੱਚ? ਸਭ ਤੋਂ ਪਹਿਲਾਂ ਤਾਂ ਤੁਹਾਨੂੰ ਲਾਸਟ ਦੇ ਵਿੱਚ ਫਿਰ ਦੁਬਾਰਾ ਇੱਕ ਵਾਰ ਵਧਾਈ ਦਿੰਦੇ ਹਾਂ ਐਸੋਸੀਏਸ਼ਨ ਦੀ, ਤੇ ਇੱਕ ਵਾਰ ਹੈ ਨਾ ਆਪਣਾ ਨੰਬਰ ਜ਼ਰੂਰ ਜਿਹੜਾ ਹੈਗਾ ਫਲੈਸ਼ ਕਰ ਦਿਓ ਕਿ ਕੋਈ ਵੀ ਜਿਹੜਾ ਹੈਗਾ ਵਾ ਬੱਚਾ ਜਿਹੜਾ ਹੈਗਾ ਵਾ ਇਸ ਸੰਸਥਾ ਦੇ ਨਾਲ ਜੁੜਨਾ ਚਾਹੁੰਦਾ ਹੈਗਾ ਵਾ, ਜਾਂ ਆਉਣ ਵਾਲੇ ਸਮੇਂ 'ਚ ਤੁਸੀਂ ਮੈਰਾਥਨ ਕਰਵਾਉਣ ਜਾ ਰਹੇ ਹੋ, ਉਹਦੇ ਵਿੱਚ ਭਾਗ ਲੈਣਾ ਚਾਹੁੰਦਾ ਹੈਗਾ, ਤਾਂ ਉਹ ਕਿੱਦਾਂ ਤੁਹਾਡੇ ਨਾਲ ਸੰਪਰਕ ਕਰੇ ਜੀ?
ਭਾਜੀ, ਨੰਬਰ ਵੀ ਆਨਲਾਈਨ ਹੋ ਜਾਏਗਾ ਔਰ ਐਂਟਰੀ ਕੋਡ ਵੀ ਆਨਲਾਈਨ ਹੋ ਜਾਏਗਾ। ਇੱਕ ਵੈਬਸਾਈਟ ਬਣਨੀ ਆ, ਅਸੀਂ ਕੱਲ੍ਹ ਰਿਲੀਜ਼ ਕਰ ਦੇਵਾਂਗੇ। ਨੰਬਰ ਵੀ ਮੈਂਸ਼ਨ ਹੋ ਜਾਊਗਾ ਤਾਂ ਬਾਰਕੋਡ ਵੀ ਮੈਂਸ਼ਨ ਹੋ ਜਾਊਗਾ ਐਂਟਰੀਆਂ ਦੇ ਲਈ।
ਇਹ ਅਸੀਂ ਅਪੀਲ ਕਰਦੇ ਜੀ ਹਰ ਇੱਕ ਐਥਲੀਟ ਨੂੰ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਵੱਧ ਤੋਂ ਵੱਧ ਪਹਿਲੀ ਮੈਰਾਥਨ ਦੇ ਵਿੱਚ ਪਾਰਟੀਸਪੇਟ ਕਰਨ ਔਰ Sant baba Bhag Singh university ਦਾ ਨਾਂ ਰੋਸ਼ਨ ਹੋ ਸਕੇ। ਤਾਂ ਇੱਕੋ ਹੀ ਸਾਡਾ ਜੀ ਬੈਨਰ ਤੇ ਵੀ ਇਹੀ ਲਿਖਿਆ ਜੀ, ਯੁੱਧ ਨਸ਼ਿਆਂ ਵਿਰੁੱਧ। ਜਿਹੜਾ ਯੁੱਧ ਛੇੜਿਆ ਜੀ ਨਸ਼ਿਆਂ ਵਿਰੁੱਧ ਆ। ਨਸ਼ਿਆਂ ਦੇ ਵਿੱਚ ਤਾਂ ਕਹਿ ਲਓ ਜੀ ਹੁਣ ਆਪਾਂ ਅੱਜ ਦੀ ਪੀੜ੍ਹੀ ਜਿਹੜੀ ਆ ਕੋਈ ਸਾਰੀ ਨਹੀਂ ਹੈਗੀ, ਕੁਛ ਕੁ ਬੰਦੇ ਹੈਗੇ ਆ, ਉਹ ਦੇਖਣਗੇ ਤਿੰਨ ਪੰਜ ਸਾਲ ਤੋਂ ਬੱਚੇ ਨੂੰ ਪਾਰਟੀਸਪੇਟ ਕਰਦੇ ਨੂੰ ਔਰ ਪਚਾਨਵੇਂ ਤੋਂ ਲੈ ਕੇ ਸੌ ਸਾਲ ਤੱਕ ਬਜ਼ੁਰਗ ਨੂੰ ਪਾਰਟੀਸਪੇਟ ਕਰਦੇ ਦੇਖਣਗੇ, ਉਹਨਾਂ ਨੂੰ ਆਪਣੇ ਆਪ ਹੀ ਉਤਸ਼ਾਹ ਆਊਗਾ ਕਿ ਅਸੀਂ ਗੰਦਗੀ ਨੂੰ ਤਿਆਗ ਕੇ ਅਸੀਂ ਐਥਲੀਟ ਨਾਲ ਜੁੜੀਏ, ਗੇਮ ਨਾਲ ਜੁੜੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਅ, Sant Baba Bhag Singh master athletic association ਦੇ ਮੈਂਬਰ ਸਾਹਿਬਾਨ, ਜਿਨ੍ਹਾਂ ਦੇ ਨਾਲ ਵਿਸਤਾਰਪੂਰਵਕ ਜਿਹੜੀ ਅਸੀਂ ਗੱਲਬਾਤ ਕੀਤੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ-ਕਿਹੜੇ ਵੱਡੇ ਉਪਰਾਲੇ ਕਰਦੇ ਨੇ ਉਹ ਅੱਗੇ ਇਸੇ ਚੈਨਲ ਰਾਹੀਂ ਤੁਹਾਨੂੰ ਅੱਗੇ ਵੀ ਇਹਨਾਂ ਦੀਆਂ ਗਤੀਵਿਧੀਆਂ ਤੇ ਅਸੀਂ ਝਾਤ ਮਰਾਉਂਦੇ ਰਵਾਂਗੇ। ਤਦ ਤੱਕ ਲਈ ਤੁਸੀਂ ਜੁੜੇ ਰਹੋ Khuaspur Tv Channel ਦੇ ਨਾਲ।